ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਜੀਤੀ ਵਲੈਤਣ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹੁਣ ਕਿਤੋਂ ਤਾਂ ਸ਼ੁਰੂ ਹੋਣਾ ਸੀ। ਸਭ ਤੋਂ ਪਹਿਲਾਂ ਮੈਂ ਰਾਏਕੋਟ ਵਾਲੇ ਨਾਈ ਕੋਲ ਗਿਆ। ਉਸਨੇ ਦੱਸਿਆ, ਬਾਈ ਜੀ, ਉਹ ਤਾਂ ਇੱਥੇ ਕਿਰਾਏ ਦੇ ਮਕਾਨ ਵਿੱਚ ਰੁਕੇ ਹੋਏ ਸੀ। ਮੁੰਡੇ ਦੇ ਮਾਂ-ਬਾਪ ਵੀ ਨਾਲ ਸਨ ਮੁੰਡੇ ਦੇ। ਉਹਨਾਂ ਮੈਨੂੰ 50,000 ਰੁਪਏ ਦਿੱਤੇ ਸੀ ਇਹ ਰਿਸ਼ਤਾ ਕਰਵਾਉਣ ਬਦਲੇ, ਤੇ ਤੈਂ ਰਿਸ਼ਤਾ ਕਰਵਾ ਦਿੱਤਾ ਬਗੈਰ ਕੋਈ ਪੁੱਛਗਿੱਛ ਕਰਿਆ। ਮੈਂ ਗੁੱਸੇ ਭਰੀ ਆਵਾਜ਼ ਵਿੱਚ ਬੋਲਿਆ, ਤੇ ਉਹ ਗੱਲ ਵੀ ਨਹੀਂ ਸੀ ਕਰ ਰਹੇ। ਜ਼ਿੰਮੇਵਾਰੀ ਕਿਸ ਦੀ ਬਣਦੀ ਆ ਮਸਲਾ ਹੱਲ ਕਰਨ ਦੀ? ਸਭ ਨੂੰ ਅੰਦਰ ਕਰਵਾਓ, ਤੈਨੂੰ ਦੱਸੂੰ ਵੀ ਵਿਚੋਲਗਿਰੀ ਕਿਵੇਂ ਕਰੀਦੀ ਆ। ਮੈਂ ਸੋਚਿਆ ਸ਼ਾਇਦ ਡਰ ਕੇ ਹੀ ਕੁਝ ਦੱਸ ਦੇਵੇ। ਮਾਸਟਰ ਜੀ, ਮੈਨੂੰ ਸੱਚੀ ਕੁਝ ਨਹੀਂ ਪਤਾ, ਮੈਂ ਤਾਂ ਆਪਣੇ ਜਣੇ ਭਲਾ ਕਰਿਆ ਸੀ। ਨਾਈ ਕੰਬਦੀ ਆਵਾਜ਼ ਵਿੱਚ ਬੋਲਿਆ। ਹੁਣ ਕੀ ਕਰਾਂ, ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਦਿਮਾਗ ਵਿੱਚ ਆਇਆ ਕਿ ਫੋਟੋਗ੍ਰਾਫਰ ਕੋਲ ਚਲਿਆ ਜਾਵੇ, ਜਿਸ ਨੇ ਵਿਆਹ ਦੀਆਂ ਫੋਟੋਆਂ ਖਿੱਚੀਆਂ ਸਨ। ਛੋਟੇ ਵੀਰ ਜੀਤੀ ਦੀ ਬੇਟੀ ਦੇ ਵਿਆਹ ਦੀਆਂ ਫੋਟੋਆਂ ਚਾਹੀਦੀਆਂ ਨੇ। ਮੈਂ ਜਾ ਕੇ ਪਿਆਰ ਨਾਲ ਕਿਹਾ। ਉਹ ਐਲਬਮ ਤਾਂ ਬੱਚੇ ਆ ਕੇ ਲੈ ਗਏ ਸਨ, ਫੋਟੋਗ੍ਰਾਫਰ ਬੋਲਿਆ। ਹਾਂਜੀ, ਉਹਨਾਂ ਬੇਟਾ ਨਾਲ ਗਿਆ, ਸਾਨੂੰ ਵੀ ਚਾਹੀਦੀਆਂ ਹਨ, ਅਸੀਂ ਵੀ ਰਿਸ਼ਤੇਦਾਰੀ ਵਿੱਚ ਦਿਖਾਉਣੀਆਂ ਨੇ, ਮੈਂ ਜਵਾਬ ਦਿੱਤਾ। ਮੈਂ ਤੁਹਾਨੂੰ ਫੋਟੋਆਂ ਜ਼ਰੂਰ ਦੇ ਦਿੰਦਾ, ਪਰ ਤੁਹਾਡੇ ਜਵਾਈ ਨੇ ਆ ਕੇ ਡਿਲੀਟ ਕਰਵਾ ਦਿੱਤੀਆਂ, ਉਸਨੇ ਜਵਾਬ ਦਿੱਤਾ। ਇਹ ਜਵਾਬ ਸੁਣ ਕੇ ਮੈਂ ਪਰੇਸ਼ਾਨ ਹੋ ਗਿਆ। ਹੁਣ ਮੈਨੂੰ ਲੱਗ ਰਿਹਾ ਸੀ ਕਿ ਇਹ ਸਭ ਸੋਚੀ ਸਮਝੀ ਚਾਲ ਹੈ। ਮੈਨੂੰ ਪਰੇਸ਼ਾਨ ਦੇਖ ਕੇ ਫੋਟੋਗ੍ਰਾਫਰ ਬੋਲਿਆ, ਕੀ ਗੱਲ ਹੋ ਗਈ, ਬੜੇ ਪਰੇਸ਼ਾਨ ਲੱਗ ਰਹੇ ਹੋ? ਜਦੋਂ ਉਸ ਲੜਕੇ ਨੇ ਆ ਕੇ ਮੈਨੂੰ ਕਿਹਾ ਕਿ ਸਾਰੀਆਂ ਫੋਟੋਆਂ ਸਾਡੀ ਜਗ੍ਹਾ ਤੋਂ ਡਿਲੀਟ ਕਰ ਦੇਵੋ, ਮੈਨੂੰ ਸ਼ੱਕ ਹੋ ਗਿਆ ਸੀ ਕਿ ਕੋਈ ਗੱਲ ਜ਼ਰੂਰ ਆ। ਉਹ ਕੋਲ ਖੜ੍ਹ ਕੇ ਕੰਪਿਊਟਰ ਵਿੱਚੋਂ ਸਾਰੀਆਂ ਫੋਟੋਆਂ ਸਾਫ਼ ਕਰਵਾ ਕੇ ਗਿਆ, ਪਰ ਅਸੀਂ ਸਾਰਾ ਡਾਟਾ ਇੱਕ ਨਹੀਂ, ਇਹ ਤਿਆਰ ਦੋ ਜਗ੍ਹਾ ਸਟੋਰ ਰੱਖਦੇ ਹਾਂ, ਦੂਜੇ ਦਾ ਉਸਨੂੰ ਪਤਾ ਨਹੀਂ ਸੀ। ਖੜੋ, ਮੈਂ ਤੁਹਾਨੂੰ ਸਾਰੀਆਂ ਫੋਟੋਆਂ ਦੀ ਸੀਡੀ ਬਣਾ ਕੇ ਦਿੰਦਾ ਹਾਂ, ਫੋਟੋਗ੍ਰਾਫਰ ਮਦਦ ਕਰਨ ਦੀ ਨੀਅਤ ਨਾਲ ਬੋਲਿਆ। ਮੈਂ ਘਰ ਆ ਕੇ ਭਿੰਦੀ ਨੂੰ ਨਾਲ ਬਿਠਾ ਕੇ ਇੱਕ ਇੱਕ ਫੋਟੋ ਕੰਪਿਊਟਰ 'ਤੇ ਦੇਖ ਰਿਹਾ ਸੀ। ਭਿੰਦੀ ਫੋਟੋਆਂ ਦੇਖ ਕੇ ਕਦੇ ਰੋਣ ਲੱਗ ਜਾਂਦੀ, ਕਦੇ ਚੁੱਪ ਕਰ ਜਾਂਦੀ। ਬਹੁਤੇ ਰਿਸ਼ਤੇਦਾਰਾਂ ਦਾ ਤਾਂ ਉਸਨੂੰ ਪਤਾ ਵੀ ਨਹੀਂ ਸੀ ਕਿ ਉਹ ਕੌਣ ਹਨ। ਥੋੜ੍ਹੀ ਦੇਰ ਬਾਅਦ ਉਹ ਫੋਟੋਆਂ ਸ਼ੁਰੂ ਹੋ ਗਈਆਂ ਜਿਹੜੀਆਂ ਵਿਆਹ ਤੋਂ ਪਹਿਲਾਂ ਮੁੰਡੇ ਵਾਲਿਆਂ ਦੇ ਘਰ ਦੀਆਂ ਸਨ। ਭਿੰਦੀ ਬੋਲੀ, ਵੀਰੇ, ਇਹ ਫੋਟੋਆਂ ਤਾਂ ਮੈਂ ਵੀ ਨਹੀਂ ਦੇਖੀਆਂ। ਅਸੀਂ ਫੋਟੋਆਂ ਦੇਖ ਰਹੇ ਸੀ ਕਿ ਇੱਕ ਫੋਟੋ ਵਿੱਚ ਖੜ੍ਹਾ ਬਜ਼ੁਰਗ ਕੁਝ ਜਾਣਿਆ ਪਹਿਚਾਣਿਆ ਲੱਗਿਆ। ਉਹ, ਇਹ ਤਾਂ ਆਪਣੇ ਪਿੰਡ ਵਾਲਾ ਸੱਜਣ ਆ, ਮੱਘਰ ਦਾ ਦੋਸਤ, ਇਹ ਇੱਥੇ ਕੀ ਕਰ ਰਿਹਾ ਹੈ? ਉਸਦੇ ਨਾਲ ਖੜ੍ਹੇ ਬੰਦੇ ਦੀ ਸਿਰਫ ਬਾਂਹ ਦੀ ਫੋਟੋ ਆਈ ਹੋਈ ਸੀ। ਜਦੋਂ ਫੋਟੋ ਵੱਡੀ ਕਰਕੇ ਦੇਖੀ ਤਾਂ ਪਤਾ ਚੱਲਿਆ ਉਹ ਤਾਂ ਮੱਘਰ ਦੀ ਬਾਂਹ ਸੀ, ਕਿਉਂਕਿ ਜਦੋਂ ਦਾ ਜੀਤੀ ਨੇ ਉਸਦਾ ਹੱਥ ਵੱਢਿਆ ਸੀ, ਉਹ ਹੱਥ 'ਤੇ ਰੁਮਾਲ ਲਪੇਟ ਕੇ ਰੱਖਦਾ ਸੀ।
ਹੁਣ ਮੈਨੂੰ ਸਮਝ ਆ ਗਿਆ ਸੀ ਕਿ ਇਹ ਸਭ ਮੱਘਰ ਦਾ ਕਰਿਆ ਧਰਿਆ ਹੋਇਆ ਹੈ। ਮੈਂ ਭਿੰਦੀ ਨੂੰ ਕਿਹਾ ਕਿ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ। ਮੈਂ ਇਹ ਸਾਰੀ ਗੱਲ ਸ਼ੁਰੂ ਤੋਂ ਆਪਣੇ ਥਾਣੇਦਾਰ ਦੋਸਤ ਨੂੰ ਦੱਸੀ। ਉਸਨੇ ਕਿਹਾ ਕਿ ਮੈਂ ਸੀੜੀ ਲੈ ਕੇ ਉਸ ਕੋਲ ਸਵੇਰੇ ਥਾਣੇ ਵਿੱਚ ਆਵਾਂ। ਦੋ ਸਿਪਾਹੀ ਭੇਜ ਪਿੰਡ ਤੋਂ ਸੱਜਣ ਵੀ ਬੁਲਾ ਲਿਆ ਸੀ ਥਾਣੇ ਵਿੱਚ। ਥਾਣੇਦਾਰ: ਆ ਬਈ ਸੱਜਣ ਤੂੰ ਹੀ ਆ? ਸੱਜਣ: ਹਾਂਜੀ ਹਜ਼ੂਰ। ਥਾਣੇਦਾਰ: ਬੜੇ ਵਿਆਹ ਖਾ ਰਹੇ ਹੋ ਅੱਜ ਕੱਲ੍ਹ। ਸੱਜਣ: ਜੀ ਸੁੱਖ ਨਾਲ ਰਿਸ਼ਤੇਦਾਰੀ ਭਾਰੀ ਆ। ਥਾਣੇਦਾਰ: ਉਹ ਰਾਏਕੋਟ ਵਾਲੇ ਪਰਦੇਸੀਆਂ ਨਾਲ ਕਿਹੜੀ ਰਿਸ਼ਤੇਦਾਰੀ ਪੈਂਦੀ ਤੇਰੀ? ਸੱਜਣ: ਜੀ ਮੈਂ ਸਮਝਿਆ ਨਹੀਂ, ਕਿਹਨਾਂ ਦੀ ਗੱਲ ਕਰਦੇ ਹੋ? ਥਾਣੇਦਾਰ: ਜਿਨ੍ਹਾਂ ਦੀ ਜੰਨ ਜੀਤੀ ਦੇ ਘਰ ਆਈ ਸੀ। ਸੱਜਣ ਘਬਰਾਹਟ ਵਿੱਚ: ਜੀ ਮੈਂ ਨਹੀਂ ਜਾਣਦਾ ਕਿਸੇ ਨੂੰ। ਥਾਣੇਦਾਰ: ਦੇਖ ਬਾਬਾ, ਫੇਰ ਨਾ ਕਹੀਂ ਉਮਰ ਦੀ ਲਿਹਾਜ਼ ਨਹੀਂ ਰੱਖੀ। ਮੂਧਾ ਪਾ ਕੇ ਜਦੋਂ ਪੱਟੇ ਮਾਰੇ ਨਾ, ਸਾਂ ਸਾਂ ਕਰਨ ਲਾ ਦੂੰ। ਸੱਜਣ ਦੇ ਮੂੰਹ ਦਾ ਰੰਗ ਉੱਡ ਗਿਆ ਥਾਣੇਦਾਰ ਦੀ ਗੱਲ ਸੁਣ ਕੇ। ਸੱਜਣ: ਮਾਲਕ ਹੋ ਜਨਾਬ, ਕੁਝ ਵੀ ਕਰ ਸਕਦੇ ਹੋ, ਪਰ ਮੈਂ ਜੀਤੀ ਕੇ ਵਿਆਹ ਵਿੱਚ ਨਹੀਂ ਗਿਆ, ਨਾ ਹੀ ਮੈਂ ਕਿਸੇ ਨੂੰ ਜਾਣਦਾ। ਥਾਣੇਦਾਰ: ਆਹ ਦੇਖ ਤੇਰੀ ਫੋਟੋ ਹੀ ਹੈ ਨਾ? ਸੱਜਣ: ਹਾਂ ਜਨਾਬ। ਥਾਣੇਦਾਰ ਬਾਕੀ ਤਸਵੀਰ ਤੋਂ ਕਾਗਜ਼ ਪਰੇ ਕਰਦਾ ਹੋਇਆ। ਥਾਣੇਦਾਰ: ਫਿਰ ਆ ਭਿੰਦੀ ਦੇ ਸਹੁਰੇ ਨਾਲ ਕੀ ਮਾਂ? ਸੱਜਣ: ਮਾਫ਼ ਕਰ ਦਿਵੋ ਜਨਾਬ, ਉਹ ਤਾਂ ਮੈਂ ਮੇਰੇ ਯਾਰ ਮੱਘਰ ਨਾਲ ਉੱਥੇ ਗਿਆ ਸੀ ਵਿਆਹ ਤੋਂ ਇੱਕ ਦਿਨ ਪਹਿਲਾਂ ਸ਼ਗਨ ਫੜਾਉਣ, ਫਿਰ ਅਸੀਂ ਵਿਆਹ ਵਿੱਚ ਨਹੀਂ ਗਏ। ਇਹ ਸਭ ਮੱਘਰ ਦਾ ਕਰਿਆ ਹੋਇਆ ਏ ਜਨਾਬ, ਮੈਨੂੰ ਮਾਫ਼ ਕਰ ਦਿਓ, ਮੈਂ ਕੁਝ ਨਹੀਂ ਕੀਤੀ। ਜਦੋਂ ਦਾ ਜੀਤੀ ਨੇ ਮੱਘਰ ਦਾ ਹੱਥ ਵੱਢਿਆ, ਮੱਘਰ ਹਮੇਸ਼ਾ ਬਦਲਾ ਲੈਣ ਦੀਆਂ ਗੱਲਾਂ ਕਰਦਾ ਹੁੰਦਾ ਸੀ। ਕਹਿੰਦਾ ਹੁੰਦਾ ਸੀ, ਬਈ ਜਦੋਂ ਵੀ ਢੁੰਡ ਦੇਖਦਾ ਨਾ, ਬਹੁਤ ਤਕਲੀਫ ਹੁੰਦੀ ਆ। ਮੈਨੂੰ ਵੀ ਜੱਟ ਦਾ ਪੁੱਤ ਨਾ ਜਾਣੀਂ, ਐਸੀ ਮਾਰ ਮਾਰੂੰ ਸਾਲੇ ਨੂੰ ਕਿਤੇ ਮੂੰਹ ਦਿਖਾਉਣ ਜੋਗੀ ਨਹੀਂ ਛੱਡਦਾ। ਫਿਰ ਉਸਨੇ ਰਿਸ਼ਤੇਦਾਰੀ ਵਿੱਚੋਂ ਬਲੈਤੀਏ ਬੁਲਾਏ। ਉਸਨੇ ਜਾਣਬੁੱਝ ਕੇ ਰਾਏਕੋਟ ਵਾਲੇ ਨਾਈ ਨੂੰ ਵਿਚੋਲਾ ਬਣਾ ਕੇ ਦੋਹਾਂ ਪਾਸੇ ਗੱਲ ਚਲਵਾਈ। ਨਾਈ ਨੂੰ ਕਿਹਾ, ਤੈਂ ਇਹ ਵਿਆਹ ਕਿਵੇਂ ਨਾ ਕਿਵੇਂ ਕਰਵਾਉਣਾ, ਪਰ ਖਬਰਦਾਰ ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਸਾਰੀ ਗੱਲਬਾਤ ਪਿੱਛੇ ਕੌਣ ਆ। ਉਸਨੇ ਨਾਈ ਨੂੰ 50,000 ਦੇਣਾ ਕਰਿਆ ਸੀ। ਵਿਆਹ ਤੋਂ ਬਾਅਦ ਉਸਨੇ ਮੁੰਡੇ ਤੇ ਉਸਦੇ ਘਰਦਿਆਂ ਨੂੰ ਇਹ ਕਹਿ ਕੇ ਭੜਕਾਇਆ, ਲੈ ਇਹ ਕਿੱਥੇ ਰਿਸ਼ਤਾ ਕਰ ਲਿਆ, ਇਹ ਕੋਈ ਖਾਨਦਾਨੀ ਲੋਕ ਨੇ? ਪਹਿਲਾਂ ਤਾਂ ਮਾਂ ਕਈਆਂ ਨਾਲ ਮਾੜੀ ਸੀ, ਧੀ ਵੀ ਘੱਟ ਨਹੀਂ। ਮੈਂ ਬਹੁਤ ਰੋਕਿਆ ਮੱਘਰ ਨੂੰ, ਮੱਘਰ ਵੀਰ ਦੇਖ, ਤੇਰੀ ਦੁਸ਼ਮਣੀ ਜੀਤੀ ਨਾਲ ਆ, ਉਸ ਕੰਨਿਆ ਨੇ ਤੇਰਾ ਕੀ ਵਿਗਾੜਿਆ? ਬਈ ਰਹਿਣ ਦੇ, ਪਾਪ ਨਾ ਕਰ, ਗਊ ਗਰੀਬ ਦੀ ਦੁਰਅਸੀਸ ਨਹੀਂ ਲਈਦੀ। ਦੁਸ਼ਮਣੀ ਦੀ ਅੱਗ ਵਿੱਚ ਉਸਨੇ ਮੇਰੀ ਇੱਕ ਨਾ ਸੁਣੀ। ਮੇਰੀ ਸਾਰੀ ਉਮਰ ਲੰਘ ਗਈ ਸੀ ਮੱਘਰ ਦੀ ਹਾਂ ਵਿੱਚ ਹਾਂ ਮਿਲਾਉਂਦੇ, ਪਰ ਇਸ ਗੱਲ ਤੋਂ ਮਨ ਬਹੁਤ ਦੁਖੀ ਹੋਇਆ ਸੀ। ਸਾਡੇ ਵੀ ਘਰ ਧੀਆਂ ਭੈਣਾਂ ਹਨ। ਫਿਰ ਮੈਂ ਆਪ ਜਾ ਕੇ ਮੁੰਡੇ ਨੂੰ ਮਿਲਿਆ। ਉਸਦੇ ਵਾਪਸ ਮੁੜਨ ਤੋਂ ਪਹਿਲਾਂ ਮੈਂ ਉਸ ਨੂੰ ਕਿਹਾ ਕਿ ਮੱਘਰ ਸਭ ਝੂਠ ਬੋਲ ਰਿਹਾ ਏ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਉਸਨੇ ਮੇਰੀ ਇੱਕ ਨਾ ਸੁਣੀ। ਬਦਲ ਤਾਂ ਉਹ ਉਦੋਂ ਹੀ ਗਏ ਸਨ ਜਦੋਂ ਭਿੰਦੀ ਨੂੰ ਜਾਣ ਤੋਂ ਪਹਿਲਾਂ ਘਰ ਛੱਡ ਕੇ ਗਏ ਸਨ। ਥਾਣੇਦਾਰ: ਜਾਓ ਇਹ ਮੱਘਰ ਨੂੰ ਚੁੱਕ ਕੇ ਲਿਆਓ। ਬੈਠ ਬਾਬਾ ਬੈਠ, ਤੂੰ ਬਾਹਰ, ਤੇਰਾ ਵੀ ਹਿਸਾਬ ਲਗਾਉਂਦੇ ਹਾਂ।
ਮੈਂ, ਮੇਰੇ ਦੋਸਤ ਥਾਣੇਦਾਰ ਦੀ ਮੇਜ਼ 'ਤੇ ਪਿੰਦੇ ਦੀ ਪਈਆਂ ਕੁਝ ਤਸਵੀਰਾਂ ਚੁੱਕ ਕੇ ਦੇਖ ਰਿਹਾ ਸੀ ਤੇ ਮਨ ਹੀ ਮਨ ਸੋਚ ਰਿਹਾ ਸੀ, ਇਹ ਧੀਆਂ ਰੱਬਾ ਕਿਹੜੀ ਮਿੱਟੀ ਦੀਆਂ ਬਣਾਈਆਂ ਹੁੰਦੀਆਂ ਨੇ। ਮੈਨੂੰ ਯਾਦ ਆ, ਜੇ ਮੈਨੂੰ ਪੱਗ ਬੰਨ੍ਹਦੇ ਨੂੰ ਮੇਰੀ ਮਾਂ ਨੇ ਬੁਲਾ ਵੀ ਲੈਣਾ ਤਾਂ ਮੇਰੀ ਲੜਾਈ ਹੋ ਜਾਣੀ। ਅਖੇ ਮਾਂ, ਤੁਸੀਂ ਮੈਨੂੰ ਪੱਗ ਬੰਨ੍ਹਦੇ ਨੂੰ ਬੁਲਾਇਆ ਸੀ ਤਾਂ ਹੀ ਮੇਰੀ ਪੱਗ ਲੋਟ ਨਹੀਂ ਆਈ। ਇੱਥੇ ਤਾਂ ਜ਼ਿੰਦਗੀ ਦਾ ਸਵਾਲ ਸੀ। ਪਰ ਪਿੰਦੇ ਹੰਝੂ ਵੀ ਕੇਰਦੀ ਸੀ ਤਾਂ ਮਾਂ ਤੋਂ ਚੋਰੀ ਚੋਰੀ, ਕਿਤੇ ਮਾਂ ਨੂੰ ਹੋਰ ਦੁੱਖ ਨਾ ਲੱਗੇ। ਕਿੰਨਾ ਸਬਰ ਸੰਤੋਖ ਭਰਿਆ ਰੱਬ ਨੇ ਧੀਆਂ ਦੇ ਕਿਰਦਾਰ ਵਿੱਚ। ਵਾਹ ਰੱਬਾ, ਕਿਰਦਾਰ ਲਿਖਣ ਲੱਗਿਆਂ ਤਾਂ ਕਮਾਲ ਕਰ ਦਿੱਤੀ, ਫਿਰ ਕਿਸਮਤ ਲਿਖਣ ਲੱਗਿਆਂ ਕਿਉਂ ਕੰਜੂਸੀ ਕਰ ਗਿਆ। ਦੇਖ ਕਦੇ ਆ ਕੇ ਇੱਥੇ ਬਹੁਤੀਆਂ ਧੀਆਂ ਕਿਸੇ ਨਾ ਕਿਸੇ ਦਰੈਤ ਦੀਆਂ ਸ਼ਿਕਾਰ ਨੇ। ਕੀ ਕੀ ਜ਼ੁਲਮ ਹੁੰਦੇ ਨੇ ਧੀਆਂ ਉੱਤੇ। ਮੈਂ ਸੋਚ ਹੀ ਰਿਹਾ ਸੀ ਕਿ ਸਿਪਾਹੀ ਨੇ ਆ ਕੇ ਕਿਹਾ, ਜਨਾਬ ਲੈ ਆਏ ਹਾਂ ਮੱਘਰ ਨੂੰ। ਕੋਈ ਗੱਲ ਨਹੀਂ, ਖੜ੍ਹਾ ਰਹਿਣ ਦਿਓ ਬਾਹਰ, ਕਰਦੇ ਹਾਂ ਗੱਲ, ਚਾਹ ਪੀ ਲਈਏ ਪਹਿਲਾਂ, ਥਾਣੇਦਾਰ ਬੋਲਿਆ। ਜਦੋਂ ਮੱਘਰ ਨੇ ਸੱਜਣ ਬੈਠਾ ਦੇਖਿਆ ਤਾਂ ਉਹ ਹੈਰਾਨ ਹੋ ਕੇ ਉਸ ਕੋਲ ਚਲਾ ਗਿਆ। ਕੀ ਹੋ ਗਿਆ, ਤੈਨੂੰ ਵੀ ਥਾਣੇਦਾਰ ਨੇ ਸੱਦਿਆ ਹੋਇਆ? ਹਾਂ ਬਈ, ਤੇਰੀ ਕਰਤੂਤਾਂ ਦਾ ਪਤਾ ਲੱਗ ਗਿਆ ਇਹਨਾਂ ਨੂੰ, ਸੱਜਣ ਬੋਲਿਆ। ਕਰਤੂਤਾਂ ਨੂੰ ਮੈਂ ਕਿਹੜਾ ਲਾਚੀਆਂ ਦਾ ਬਾਗ ਉਜਾੜ ਦਿੱਤਾ? ਮੱਘਰ ਹੰਕਾਰੀ ਹੋਈ ਆਵਾਜ਼ ਵਿੱਚ ਬੋਲਿਆ। ਬਾਈ, ਜਿਹੜਾ ਤੈਂ ਜੀਤੀ ਦੀ ਕੁੜੀ ਵਾਲਾ ਕਾਰਾ ਕਰਿਆ, ਉਸ ਦੀ ਖ਼ਬਰ ਲੱਗ ਗਈ ਇਹਨਾਂ ਨੂੰ, ਸੱਜਣ ਨੇ ਹੌਲੇ ਦੇਣੇ ਜਵਾਬ ਦਿੱਤਾ। ਕੋਈ ਕਤਲ ਥੋੜ੍ਹੀ ਕੀਤਾ, ਇਹ ਥਾਣੇਦਾਰ ਨੂੰ ਕੀ ਫਾਹੇ ਲਾ ਦੂ? ਹੰਢ ਗਿਆ ਸੀ ਮੱਘਰ, ਉਮਰ ਭਰ ਬਦਮਾਸ਼ੀਆਂ ਕਰਦਾ। ਮੈਂ ਕਿਹੜਾ ਪਹਿਲੀ ਵਾਰ ਥਾਣੇ ਆਇਆ, ਚਾਰ ਛਿੱਲੜਾਂ ਦੀ ਮਾਰ ਹੁੰਦਾ ਥਾਣੇਦਾਰ। ਪਰ ਇਹਨਾਂ ਨੂੰ ਕਿਵੇਂ ਪਤਾ ਲੱਗਿਆ? ਮੈਂ ਤਾਂ ਬਹੁਤ ਚੋਰੀ ਚੋਰੀ ਸਭ ਕੁਝ ਕੀਤਾ ਸੀ। ਇਹਨਾਂ ਮਾਂ ਧੀ ਦਾ ਇੰਨਾ ਦਿਮਾਗ, ਇਹ ਕਿਵੇਂ ਪਹੁੰਚ ਗਈਆਂ ਮੇਰੇ ਤੱਕ? ਨਹੀਂ ਬਾਈ, ਆਪਣੇ ਪਿੰਡ ਵਾਲਾ ਮਾਸਟਰ ਲੱਗਿਆ ਹੋਇਆ ਇਹਨਾਂ ਦੀ ਮਦਦ ਕਰਨ, ਸੱਜਣ ਨਾਰਾਜ਼ਗੀ ਜ਼ਾਹਰ ਕਰਦਾ ਬੋਲਿਆ। ਲੈ, ਇਹ ਨਵਾਂ ਸ਼ਰੀਕ ਜੰਮ ਪਿਆ। ਪਤਾ ਨਹੀਂ ਉਸਨੂੰ ਸ਼ਾਇਦ ਮੇਰਾ ਨਾਂ ਵੀ ਮੱਘਰ ਆ ਮੱਘਰ। ਮੇਰੀ ਪਾਈ ਲੀਹ ਨੂੰ ਤਾਂ ਸੱਪ ਵੀ ਕੱਟਣੋਂ ਡਰਦਾ। ਐਸੀ ਥਾਂ ਫਸਾਊਂ ਮਾਸਟਰ ਨੂੰ, ਨਾਨਕੇ ਦਾਦਕੇ ਵੀ ਭੁੱਲ ਜਾਣਗੇ। ਮੱਘਰ ਬਹੁਤ ਬੇਫਿਕਰੀ ਵਿੱਚ ਬੋਲ ਰਿਹਾ ਸੀ। ਚੱਲ ਓਏ ਮੱਘਰ, ਸਾਹਬ ਨੇ ਅੰਦਰ ਬੁਲਾਇਆ ਤੈਨੂੰ, ਸਿਪਾਹੀ ਨੇ ਆਵਾਜ਼ ਮਾਰੀ। ਮੱਘਰ ਅੰਦਰ ਵੜਦੇ ਸਾਰ ਬੋਲਿਆ, ਸਤਿ ਸ਼੍ਰੀ ਅਕਾਲ ਥਾਣੇਦਾਰ ਸਾਹਿਬ, ਯਾਦ ਕਰਿਆ ਮੈਨੂੰ? ਥਾਣੇਦਾਰ: ਯਾਦ ਕਰਨ ਨੂੰ ਤੂੰ ਸਾਲਿਆ ਮਸ਼ੂਕ ਆ? ਮੱਘਰ: ਆਹ ਕੀ ਤੀਵੀਆਂ ਵਾਲੇ ਖੇਖਣ ਕਰਦੇ ਫਿਰਦੇ ਆ ਪਿੰਡ ਵਿੱਚ? ਤੀਵੀਆਂ ਨਾਲ ਵੈਰ ਪਾਈ ਫਿਰਦਾ। ਅਣਖ ਜੇ ਆਉਂਦੀ ਆ ਤਾਂ ਲੈ ਕਿਸੇ ਬਰਾਬਰ ਵਾਲੇ ਨਾਲ ਟੱਕਰ। ਮਰਦ ਹੋ ਕੇ ਤੀਵੀਂ, ਉਹ ਵੀ ਵਿਧਵਾ ਨਾਲ। ਮੱਘਰ: ਉਹ ਤੀਵੀਂ ਕੋਈ ਆਮ ਤੀਵੀਂ ਨਹੀਂ ਜਨਾਬ, ਉਹ ਵੀ ਮਰਦਾਂ ਨਾਲ ਉਲਝਣ ਦਾ ਸ਼ੌਂਕ ਰੱਖਦੀ ਆ। ਪੂਰੇ ਪਿੰਡ ਨੂੰ ਪਤਾ ਮਜਾਜਣ ਦੇ ਲੱਛਣਾਂ ਦਾ। ਥਾਣੇਦਾਰ: ਜ਼ਬਾਨ ਸੰਭਾਲ ਕੇ ਬੋਲ ਮੱਘਰ, ਇਹ ਤੇਰੀ ਬੈਠਕ ਨਹੀਂ, ਥਾਣਾ ਵਾ ਥਾਣਾ। ਸਾਲੇ ਦੇ ਹਲਕੇ ਵਿੱਚੋਂ ਜ਼ਬਾਨ ਬਾਹਰ ਖਿੱਚ ਦਿਊਂ।
ਮੱਘਰ: ਮਾਫ਼ ਕਰਨਾ ਜਨਾਬ, ਨਾ ਮੈਨੂੰ ਉਰੇ ਕਿਹੜੇ ਜੁਰਮ ਵਿੱਚ ਬੁਲਾਇਆ? ਥਾਣੇਦਾਰ: ਜੁਰਮ ਦੱਸਦੇ ਆਂ ਤੈਨੂੰ, ਕਾਹਲੀ ਕਾਹਦੀ ਏ? ਥਾਣੇਦਾਰ ਭਾਫ ਗਿਆ ਸੀ, ਮੱਘਰ ਕੋਈ ਆਮ ਬੰਦਾ ਨਹੀਂ। ਦੇਖ ਮੱਘਰ, ਤੈਨੂੰ ਚੰਗੀ ਤਰ੍ਹਾਂ ਪਤਾ ਤੈਂ ਕੀ ਕੀਤਾ। ਤੈਂ ਤਾਂ ਉਹ ਕੀਤਾ ਜੋ ਸੱਤ ਬੇਗਾਨਾ ਨਹੀਂ ਕਰਦਾ। ਡੈਣ ਵੀ ਨਾਲ ਦੇ ਚਾਰ ਘਰ ਛੱਡ ਦਿੰਦੀ ਆ। ਉਹ ਤੈਂ ਤਾਂ ਪਿੰਡ ਦੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਆ। ਮੱਘਰ: ਜਨਾਬ, ਮੈਂ ਕੁਝ ਨਹੀਂ ਕੀਤਾ। ਕਿਸੇ ਦੀ ਅੰਡ ਕਿਸੇ ਦੀ ਪੰਡ, ਮੇਰੇ ਸਿਰ ਭੰਨੀ ਜਾਂਦੇ ਹੋ। ਥਾਣੇਦਾਰ: ਸਭ ਪਤਾ ਮੈਨੂੰ ਤੂੰ ਜਵਾਨੀ ਵਿੱਚ ਕੀ ਕੁਝ ਕਰਦਾ ਰਿਹਾ। ਤੇਰੇ ਰਿਕਾਰਡ ਬੋਲਦੇ ਨੇ ਥਾਣੇ ਵਿੱਚ। ਖੜ੍ਹ ਥੋੜ੍ਹੀ ਦੇਰ, ਸਭ ਸਾਫ਼ ਹੋ ਜਾਊ। ਅੰਦਰ ਆ ਕੇ ਸਿਪਾਹੀ ਕੁਝ ਕਾਗਜ਼ ਫੜਾ ਕੇ ਗਿਆ। ਥਾਣੇਦਾਰ ਧਿਆਨ ਨਾਲ ਦੇਖਦਾ ਹੋਇਆ, ਇਹ ਮੱਘਰ ਦੇ ਮੋਬਾਈਲ ਫੋਨ ਦੀ ਕਾਲ ਰਿਕਾਰਡਿੰਗ ਸੀ। ਥਾਣੇਦਾਰ: ਬੜੇ ਫੋਨ ਕਰੇ ਨੇ ਵਲੈਤ ਪਿਛਲੇ ਮਹੀਨਿਆਂ ਵਿੱਚ। ਆ ਲਓ ਮਾਸਟਰ ਜੀ, ਆਹ ਨੰਬਰ ਆ ਮੁੰਡੇ ਵਾਲਿਆਂ ਦਾ। ਮੱਘਰ, ਤੇਰੇ ਤੇ ਆਤਮ ਹੱਤਿਆ ਕਰਨ ਲਈ ਉਕਸਾਉਣ ਦੀ ਸ਼ਿਕਾਇਤ ਦਰਜ ਆ। ਜ਼ਮਾਨਤ ਵੀ ਨਹੀਂ ਮਿਲਣੀ। ਓਏ ਬੰਦ ਕਰੋ ਇਸ ਨੂੰ ਤੇ ਸੱਜਣ ਨੂੰ ਹਵਾਲਾਤ ਵਿੱਚ। ਮੱਘਰ: ਜਨਾਬ, ਲੈ ਦੇ ਕੇ ਰਫਾ ਦਫਾ ਕਰੋ ਮਸਲਾ। ਤੁਹਾਡੇ ਲਈ ਕੀ ਮੁਸ਼ਕਿਲ ਆ, ਚਾਰ ਲੀਕਾਂ ਹੀ ਮਾਰਨੀਆਂ ਨੇ। ਥਾਣੇਦਾਰ: ਮੱਘਰ, ਕੋਈ ਹੋਰ ਜੁਰਮ ਹੁੰਦਾ ਤਾਂ ਜ਼ਰੂਰ ਮਦਦ ਕਰਦਾ ਤੇਰੀ, ਪਰ ਆਹ ਤਾਂ ਧੀ ਦੀ ਜ਼ਿੰਦਗੀ ਦੀ ਗੱਲ ਆ। ਜੇ ਤੂੰ ਬਚਣਾ ਤੂੰ ਮਦਦ ਕਰ ਸਾਡੀ। ਲਾਓ ਇਹ ਮੱਘਰ ਤੇ ਸੱਜਣ ਨੂੰ ਹੱਥਕੜੀ ਤੇ ਪਿੰਡ ਗੁਰਦੁਆਰੇ ਲੈ ਕੇ ਚੱਲੋ। ਸਰਪੰਚ ਪੰਚਾਇਤ ਨੂੰ ਵੀ ਸੁਨੇਹਾ ਲਗਾਓ ਕਿ ਸਾਹਿਬ ਨੇ ਸੱਦਿਆ ਹੈ। ਕੁਝ ਦੇਰ ਬਾਅਦ ਸਭ ਗੁਰਦੁਆਰੇ ਦੇ ਬਾਹਰ ਧਰਮਸ਼ਾਲਾ ਵਿੱਚ ਇਕੱਠੇ ਹੋ ਗਏ। ਥਾਣੇਦਾਰ: ਸਰਪੰਚ ਸਾਹਿਬਾ, ਮੱਘਰ ਤੇ ਸੱਜਣ ਨੇ ਮਿਲ ਕੇ ਕੀ ਚੰਨ ਚਾੜ੍ਹਿਆ? ਹੁਣ ਤੁਸੀਂ ਹੀ ਦੱਸੋ ਕੀ ਕਰੀਏ? ਸਰਪੰਚ: ਸਾਰਾ ਪਿੰਡ ਦੁਖੀ ਆ ਜੀ ਇਸ ਤੋਂ। ਕਰੋ ਜੀ ਮੁੰਡੇ ਵਾਲਿਆਂ ਨੂੰ ਫੋਨ, ਮੈਂ ਗੱਲ ਕਰਦਾ। ਸਰਪੰਚ ਫੋਨ ਤੇ: ਸਤਿ ਸ਼੍ਰੀ ਅਕਾਲ ਸਰਦਾਰ ਜੀ, ਮੈਂ ਆਡਲੂ ਪਿੰਡ ਦਾ ਸਰਪੰਚ ਬੋਲਦਾ। ਸਰਦਾਰ ਸਾਹਿਬ, ਜੋ ਤੁਸੀਂ ਜੀਤੀ ਦੀ ਧੀ ਵਿਆਹੀ, ਬਹੁਤ ਪੁੰਨ ਦਾ ਕੰਮ ਕੀਤਾ। ਜੀਤੀ ਬਹੁਤ ਸੁਚੱਜੀ ਤੇ ਸਾਫ਼ ਸੁਥਰੇ ਕਿਰਦਾਰ ਵਾਲੀ ਔਰਤ ਆ, ਸਾਡੇ ਪਿੰਡ ਦੀ ਆਨ ਆ। ਆ ਮੱਘਰ ਦੀਆਂ ਗੱਲਾਂ ਵਿੱਚ ਆ ਕੇ ਪਾਪ ਨਾ ਕਮਾਓ। ਅਸੀਂ ਸਾਰੇ ਇਸ ਗੱਲ ਦੀ ਗਵਾਹੀ ਭਰਦੇ ਹਾਂ ਕਿ ਉਸ ਦੀ ਬੱਚੀ ਵੀ ਮਾਂ ਵਰਗੀ ਬਹੁਤ ਸਮਝਦਾਰ ਹੈ। ਜਦੋਂ ਦਾ ਤੁਸੀਂ ਮੂੰਹ ਮੋੜਿਆ ਹੈ, ਜੀਤੀ ਤਾਂ ਪਾਗਲ ਜਿਹੀ ਹੋ ਗਈ ਆ। ਰੱਬ ਦਾ ਵਾਸਤਾ ਇਹ ਜ਼ੁਲਮ ਨਾ ਕਰੋ। ਉਸ ਵਿਚਾਰੀ ਨੇ ਤਾਂ ਸਾਰੀ ਉਮਰ ਦੁੱਖ ਹੀ ਢੋਇਆ, ਕਦੇ ਹਿੰਮਤ ਨਹੀਂ ਹਾਰੀ, ਪਰ ਤੁਹਾਡੀ ਇਸ ਹਰਕਤ ਨਾਲ ਬਹੁਤ ਸਦਮਾ ਲੱਗਿਆ ਉਸਨੂੰ, ਟੁੱਟ ਗਈ ਹੈ ਵਿਚਾਰੀ। ਥਾਣੇਦਾਰ: ਸਰਪੰਚ ਸਾਹਿਬ, ਮੱਘਰ ਦੀ ਗੱਲ ਕਰਾਓ। ਬੋਲ ਓਏ, ਸੱਚ ਬੋਲ, ਨਹੀਂ ਤਾਂ ਬਹੁਤ ਬੁਰੀ ਕਰੂੰ। ਮੱਘਰ: ਸਤਿ ਸ਼੍ਰੀ ਅਕਾਲ ਬਾਈ ਜੀ, ਇਹ ਸੱਚ ਬੋਲਦੇ ਨੇ। ਮੈਂ ਆਪਣੀ ਪੁਰਾਣੀ ਰੰਜਿਸ਼ ਕੱਢਣ ਲਈ ਝੂਠ ਬੋਲਿਆ ਸੀ, ਮਾਫ਼ ਕਰ ਦਿਓ। ਥਾਣੇਦਾਰ: ਸਰਦਾਰ ਸਾਹਿਬ, ਮੈਂ ਥਾਣੇਦਾਰ ਚੌਂਕੀ ਰਾਏਕੋਟ ਬੋਲਦਾ। ਬਾਈ ਜੀ, ਕਦੋਂ ਆ ਰਹੇ ਹੋ ਇੰਡੀਆ? ਜੇ ਜੀਤੀ ਤੇ ਭਿੰਦੀ ਨੇ ਕੁਝ ਕਰ ਲਿਆ, ਸਾਰੇ ਬੰਨੇ ਜਾਓਗੇ।
ਪਿੰਦੀ ਦਾ ਸਹੁਰਾ। ਆਫੀਸਰ, ਮੈਨੂੰ ਤਾਂ ਪਹਿਲਾਂ ਹੀ ਮੱਘਰ ਦੀਆਂ ਹਰਕਤਾਂ ਠੀਕ ਨਹੀਂ ਸੀ ਲੱਗਦੀਆਂ। We are really sorry. ਅਸੀਂ ਉਸ ਦੀਆਂ ਗੱਲਾਂ ਵਿੱਚ ਆ ਗਏ ਸੀ, ਪਰ in reality we are not wrong people. ਜਦ ਦੇ ਅਸੀਂ ਇੰਗਲੈਂਡ ਆਏ ਹਾਂ, we all are disturbed. Please tell ਭੈਣ ਜੀ, ਅਸੀਂ ਬਹੁਤ ਜਲਦੀ ਇੰਡੀਆ ਆ ਰਹੇ ਹਾਂ ਆਪਣੀ ਬੇਟੀ ਨੂੰ ਲੈਣ। ਥਾਣੇਦਾਰ, ਸਰਪੰਚ ਸਾਹਿਬ, ਬਹੁਤ ਧੰਨਵਾਦ ਜੀ। ਚਲੋ ਲੈ ਚਲੋ ਇਹਨਾਂ ਨੂੰ ਥਾਣੇ। ਜਿੰਨੀ ਦੇਰ ਉਹ ਆ ਨਹੀਂ ਜਾਂਦੇ, ਇਹਨਾਂ ਨੂੰ ਹਵਾਲਾਤ ਵਿੱਚ ਬੰਦ ਰੱਖੋ। ਮੈਂ ਜਲਦੀ ਜਲਦੀ ਜੀਤੀ ਦੇ ਘਰ ਜਾ ਕੇ ਉਸ ਨੂੰ ਖੁਸ਼ਖਬਰੀ ਸੁਣਾਈ। ਉਸ ਦਾ ਰੋਣਾ ਨਹੀਂ ਸੀ ਬੰਦ ਹੋ ਰਿਹਾ। ਉਸ ਨੇ ਆਸ਼ੀਰਵਾਦ ਦਿੰਦੀ ਨੇ ਕਈ ਵਾਰ ਮੇਰਾ ਮੱਥਾ ਚੁੰਮਿਆ। ਮੈਂ ਭਿੰਦੀ ਨੂੰ ਜਾ ਕੇ ਕਿਹਾ, ਖੁਸ਼ ਹਾਂ ਭੈਣੇ, ਤਿਆਰੀ ਕਰ ਲੈ ਜਾਣ ਦੀ, ਬਹੁਤ ਜਲਦੀ ਆ ਰਹੇ ਨੇ ਵਲੈਤੀ ਤੈਨੂੰ ਲੈਣ ਲਈ। ਭਿੰਦੀ ਬਹੁਤ ਖੁਸ਼ ਸੀ। ਇੰਨੀ ਖੁਸ਼ ਨਾ ਰੋਹ ਹੋਵੇ ਨਾ ਹੀ ਹੱਸ ਹੋਵੇ। ਜੱਫੀ ਪਾ ਲਈ ਉਸਨੇ ਮੈਨੂੰ ਤੇ ਬੋਲੀ, ਮੇਰਾ ਵੀਰਾ। ਫਿਰ ਮੈਂ ਵਾਹਿਗੁਰੂ ਦਾ ਸ਼ੁਕਰ ਮਨਾਇਆ, ਜਿੰਨੇ ਗਲਤ ਸਮਝਿਆ ਸੀ ਵਲੈਤੀਆਂ ਨੂੰ, ਦਰਅਸਲ ਉਹ ਉਸ ਤੋਂ ਕਿਤੇ ਚੰਗੇ ਨਿਕਲੇ। ਉਹ ਕੁਝ ਦਿਨਾਂ ਵਿੱਚ ਹੀ ਆ ਬੌੜੇ। ਉਹ ਰਾਹਦਾਰੀ ਨਾਲ ਹੀ ਲਿਆਏ ਸੀ। ਪਿੰਦੀ ਨੂੰ ਉਹ ਕੁਝ ਦਿਨਾਂ ਵਿੱਚ ਹੀ ਨਾਲ ਲੈ ਗਏ। ਸਾਲ ਕੁ ਬਾਅਦ ਆ ਕੇ ਜੀਤੀ ਨੂੰ ਵੀ ਲੈ ਗਏ। ਤਾਲਾ ਲੱਗ ਗਿਆ ਸੀ ਜੀਤੀ ਦੇ ਦਰ ਤੇ। ਬੰਦਿਆਂ ਨਾਲ ਹੀ ਘਰ ਹੁੰਦਾ। ਕਿੰਨੀ ਜਲਦੀ ਉਹ ਮਕਾਨ ਖੰਡਰ ਵਰਗਾ ਹੋ ਗਿਆ ਸੀ। ਮੇਰਾ ਵਿਆਹ ਹੋ ਗਿਆ ਸੀ। ਮੈਂ ਬੁਲਾਇਆ ਸੀ ਜੀਤੀ ਨੂੰ ਆਪਣੇ ਵਿਆਹ ਤੇ, ਪਰ ਉਹ ਨਾ ਆਈ। ਹਾਂ, ਉਸ ਦਾ ਖੱਤ ਜ਼ਰੂਰ ਆਇਆ ਸੀ। ਬਹੁਤ ਪਿਆਰ ਸਤਿਕਾਰ ਤੇ ਅਸੀਸਾਂ ਭਰਿਆ ਖੱਤ। ਉਸ ਖੱਤ ਦਾ ਮੈਂ ਤੇ ਮੇਰੇ ਘਰ ਵਾਲੇ ਹਰਪ੍ਰੀਤ ਕੌਰ ਨੇ ਮਿਲ ਕੇ ਜਵਾਬ ਲਿਖਿਆ ਸੀ। ਉਸ ਤੋਂ ਬਾਅਦ ਤਾਂ ਸਾਡਾ ਖੱਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜਿਸ ਮਹੀਨੇ ਜੀਤੀ ਦਾ ਖੱਤ ਨਾ ਆਉਣਾ, ਇਸ ਤਰ੍ਹਾਂ ਮਹਿਸੂਸ ਹੋਣਾ ਜਿਵੇਂ ਜਿਸਮ ਵਿੱਚੋਂ ਕੁਝ ਘਟ ਗਿਆ ਹੋਵੇ। ਫਿਰ ਸਾਡੇ ਘਰੇ ਬੇਟੀ ਖੁਸ਼ਨੂਰ ਦਾ ਜਨਮ ਹੋਇਆ। ਬਹੁਤ ਕੁਝ ਭੇਜਿਆ ਜੀਤੀ ਨੇ ਉਸ ਲਈ। ਜਦੋਂ ਬਹੁਤ ਸਾਲ ਹੋ ਗਏ ਹੋਰ ਜਵਾਕ ਨਾ ਹੋਇਆ ਤਾਂ ਜੀਤੀ ਨੇ ਖੱਤ ਵਿੱਚ ਪੁੱਛਿਆ ਕਿ ਖੁਸ਼ਨੂਰ ਦਾ ਹੋਰ ਭੈਣ ਭਰਾ ਕਦੋਂ ਆਉਣਾ। ਮੈਂ ਤਾਂ ਲਿਖ ਕੇ ਜਵਾਬ ਦਿੱਤਾ, ਭੂਆ, ਇਸ ਮਹਿੰਗਾਈ ਦੇ ਸਮੇਂ ਵਿੱਚ ਬਹੁਤ ਮੁਸ਼ਕਿਲ ਹੈ ਦੋ ਬੱਚਿਆਂ ਨੂੰ ਪਾਲਣਾ। ਉਸ ਦੇ ਜਵਾਬ ਵਿੱਚ ਜੋ ਖੱਤ ਆਇਆ, ਮੈਂ ਉਸ ਵਿੱਚੋਂ ਕੁਝ ਗੱਲਾਂ ਆਪ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਉਸਨੇ ਲਿਖਿਆ ਸੀ, ਰਘਵੀਰ, ਇਹ ਤੇਰੀ ਗਲਤ ਸੋਚ ਆ ਕਿ ਬੰਦਾ ਬੱਚਿਆਂ ਨੂੰ ਪਾਲਦਾ। ਮੇਰੇ ਵਰਗੀ, ਜਿਸ ਦੇ ਮਾਂ-ਬਾਪ ਬਚਪਨ ਵਿੱਚ ਹੀ ਵਿਛੜ ਗਏ ਸਨ, ਦੇਖ ਲੈ ਅੱਜ ਵੀ ਜਿੰਦਾ ਹਾਂ। ਜਿਸ ਨੇ ਜਨਮ ਦਿੱਤਾ ਸੀ, ਉਸਨੇ ਚੋਗ ਵੀ ਨਾਲ ਹੀ ਲਿਖ ਕੇ ਭੇਜੀ ਸੀ। ਜੇ ਉਮਰ ਲਿਖੀ ਸੀ ਤਾਂ ਵਸੀਲੇ ਵੀ ਨਾਲ ਹੀ ਲਿਖੇ ਸਨ। ਅੱਜ ਕੱਲ੍ਹ ਬਹੁਤੇ ਮਾਂ-ਬਾਪ ਇੱਕ ਬੱਚੇ ਤੋਂ ਬਾਅਦ ਦੂਸਰੇ ਵੇਲੇ ਸੰਕੋਚ ਕਰਨ ਲੱਗ ਪੈਂਦੇ ਨੇ। ਇਸ ਤਰ੍ਹਾਂ ਤਾਂ ਸਾਰੇ ਰਿਸ਼ਤੇ ਖਤਮ ਹੋ ਜਾਣਗੇ। ਪੁੱਤ, ਇਕੱਲੇਪਨ ਦਾ ਸ਼ਰਾਫ ਕੱਟਣਾ ਕਿੰਨਾ ਔਖਾ, ਮੇਰੇ ਤੋਂ ਪੁੱਛੇ ਕੋਈ। ਖੁਸ਼ਨੂਰ ਦੀਆਂ ਖੁਸ਼ੀਆਂ ਖਤਮ ਨਾ ਕਰੋ। ਇੱਕ ਭੈਣ ਭਰਾ ਹੋਣਾ ਬਹੁਤ ਜ਼ਰੂਰੀ ਆ। ਘਰ ਦੀਆਂ ਰੌਣਕਾਂ ਬੱਚਿਆਂ ਨਾਲ ਹੁੰਦੀਆਂ ਨੇ। ਇਹ ਇੱਕ ਐਸਾ ਬੇਭਾਗਾ ਦੌਰ ਆ ਗਿਆ, ਲੋਕ ਰੌਣਕਾਂ ਤੋਂ ਮੂੰਹ ਮੋੜਨ ਲੱਗ ਪਏ ਨੇ। ਸ਼ਾਇਦ ਇਹ ਉਸਦੇ ਖਤ ਦਾ ਅਸਰ ਸੀ ਕਿ ਸਾਡੇ ਘਰ ਸਾਹਿਬ ਨੂਰ ਬੇਟਾ ਹੋਇਆ। ਕਿਹੋ ਜਿਹਾ ਆਸ਼ੀਰਵਾਦ ਬਣ ਕੇ ਆਇਆ ਸੀ ਉਹ ਖਤ। ਵਾਕਿਆ ਹੀ ਬਹੁਤ ਭਾਰੀ ਗਲਤੀ ਕਰ ਰਹੇ ਸੀ ਅਸੀਂ।
ਹੁਣ ਜਦੋਂ ਖੁਸ਼ਨੂਰ ਨੂੰ ਆਪਣੇ ਭਰਾ ਨਾਲ ਖੇਡਦਾ ਦੇਖਦਾ ਹਾਂ ਤਾਂ ਮਨ ਹੀ ਮਨ ਜੀਤੀ ਦਾ ਸ਼ੁਕਰੀਆ ਅਦਾ ਕਰਦਾ ਹਾਂ। ਅੱਜ ਮਨ ਸਵੇਰ ਦਾ ਹੀ ਕੁਝ ਉਦਾਸ-ਉਦਾਸ ਸੀ। ਪਤਾ ਨਹੀਂ ਕਿਉਂ ਲੱਗਦਾ ਸੀ ਕੁਝ ਅਣਸੁਖਾਵਾਂ ਹੋਣ ਵਾਲਾ ਸੀ। ਡਰਿਆ ਡਰਿਆ ਸੀ ਦਿਲ ਅੰਦਰੋਂ। ਡਾਕੀਆ ਆਇਆ ਤੇ ਖਤ ਸੁੱਟ ਗਿਆ। ਮੈਨੂੰ ਪੱਕਾ ਪਤਾ ਸੀ ਉਹ ਜੀਤੀ ਦਾ ਖਤ ਹੈ। ਮੈਂ ਕੋਲ ਖੜ੍ਹ ਕੇ ਪੜ੍ਹਨਾ ਸ਼ੁਰੂ ਕੀਤਾ। ਲਿਖਿਆ ਸੀ, ਪੁੱਤ ਰਘਵੀਰ ਬਹੁਤ ਪਿਆਰ, ਲੱਗਦਾ ਇਹ ਆਖਰੀ ਖਤ ਹੈ ਮੇਰਾ। ਅੱਜਕੱਲ੍ਹ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ। ਪਤਾ ਲੱਗਣ ਲੱਗ ਪਿਆ ਕਿ ਤੁਹਾਡੇ ਸਾਰਿਆਂ ਤੋਂ ਅਲਵਿਦਾ ਲੈਣ ਦਾ ਵਕਤ ਨੇੜੇ ਆ ਗਿਆ ਹੈ। ਪੁੱਤ, ਮੈਂ ਭਿੰਦੀ ਨੂੰ ਕਿਹਾ ਹੈ ਕਿ ਜੇ ਮੈਂ ਮਰ ਗਈ ਤਾਂ ਮੇਰੇ ਫੁੱਲ ਕੀਰਤਪੁਰ ਸਾਹਿਬ ਪਾ ਕੇ ਆਇਓ। ਬਾਪੂ ਜੀ, ਚਾਚਾ ਜੀ, ਮਾਸਟਰ ਜੀ ਸਭ ਉੱਥੇ ਹੀ ਮਿਲਣਗੇ। ਉਹ ਮੇਰਾ ਇੰਤਜ਼ਾਰ ਕਰਦੇ ਹੋਣਗੇ। ਪੁੱਤ, ਮੈਂ ਭਿੰਦੀ ਨੂੰ ਕਿਹਾ ਹੈ ਕਿ ਇਹ ਮੇਰੀ ਆਖਰੀ ਰਸਮ ਮੇਰੇ ਪੁੱਤ ਰਘਵੀਰ ਹੱਥੋਂ ਕਰਵਾਇਓ। ਮੈਂ ਇਹ ਤਾਂ ਨਹੀਂ ਕਹਾਂਗੀ ਕਿ ਤੇਰੇ ਮੇਰੇ 'ਤੇ ਬਹੁਤ ਅਹਿਸਾਨ ਨੇ, ਉਹ ਤਾਂ ਤੇਰੇ ਫਰਜ਼ ਸੀ ਜੋ ਤੂੰ ਪੂਰੇ ਕਰਦਾ ਰਿਹਾ। ਮੈਨੂੰ ਉਮੀਦ ਆ ਤੂੰ ਇਹ ਵੀ ਫਰਜ਼ ਜ਼ਰੂਰ ਪੂਰਾ ਕਰੇਂਗਾ। ਮੈਨੂੰ ਅਫਸੋਸ ਆ ਮੈਂ ਇੱਕ ਵਾਰ ਬੱਚਿਆਂ ਨੂੰ ਨਹੀਂ ਮਿਲ ਸਕੀ। ਪੁੱਤ, ਜਵਾਈ ਘਰ ਰਹਿਣਾ ਬਹੁਤ ਮੁਸ਼ਕਿਲ ਆ। ਦਿਲ ਹੀ ਨਹੀਂ ਕੀਤਾ ਉਹਨਾਂ ਦਾ ਟਿਕਟ 'ਤੇ ਖਰਚਾ ਕਰਵਾਉਣ ਨੂੰ। ਬੱਚਿਆਂ ਨੂੰ, ਹਰਪ੍ਰੀਤ ਨੂੰ ਮੇਰਾ ਪਿਆਰ ਦੇਵੀਂ। ਜੁਗ ਜੁਗ ਜੀਵੇ ਮੇਰਾ ਪੁੱਤ। ਤੇਰੀ ਭੂਆ ਜੀਤੀ। ਮੈਂ ਹੈਰਾਨ ਹੋਇਆ ਸੋਚ ਰਿਹਾ ਸੀ ਕਿ ਜੀਤੀ ਦੀ ਜ਼ਿੰਦਗੀ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਵਲਾਇਤ ਵਿੱਚ ਆ ਕੇ ਖਤਮ ਹੋਇਆ। ਮੈਨੂੰ ਕਿਸੇ ਫਕੀਰ ਦੀ ਕਹੀ ਗੱਲ ਬਹੁਤ ਯਾਦ ਆ ਰਹੀ ਸੀ। ਮੌਤ ਉਦੋਂ ਹੁੰਦੀ ਆ ਜਦੋਂ ਉਸਦੇ ਤਿੰਨ ਪਹਿਲੂ ਪੂਰੇ ਹੋ ਜਾਣ, ਵਕਤ, ਜਗ੍ਹਾ ਤੇ ਕਾਰਨ। ਜ਼ਮਾਨੇ ਨੇ ਬਹੁਤ ਕੋਸ਼ਿਸ਼ ਕੀਤੀ ਜੀਤੀ ਨੂੰ ਮਿਟਾਉਣ ਦੀ, ਪਰ ਰੱਬ ਤੋਂ ਵੱਡਾ ਕੌਣ? ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।